ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੀ ਏ ਪੀ ਟੀ ਵੱਲੋਂ ਅਸੀਂ ਅ, ਜਿਹੜੇ ਡੈਮੋ ਫਾਰਮਰ ਸੀ, ਅੱਜ ਅਸੀਂ ਉਹਨਾਂ ਦਾ ਕੋਲ ਜਿਹੜੀ ਹੈਗੀ ਵਿਜ਼ਿਟ ਕੀਤੀ ਅੱਜ ਆਪਣੀ। ਤਾਂ ਸਾਡੇ ਨਾਲ ਸਾਡੇ ਐਕਸਪਰਟ ਖੜੇ ਨੇ ਡਾਕਟਰ ਕੁਲਦੀਪ ਸਿੰਘ ਜੀ ਮਰਖਾਈ ਸਾਹਿਬ, ਤੇ ਨਾਲ ਸਾਡੇ ਖੜੇ ਨੇ ਅ, ਖੋਸਾਦਲ ਸਿੰਘ ਡਿਸਟ੍ਰਿਕਟ ਫਿਰੋਜ਼ਪੁਰ ਤੋਂ ਕਿਸਾਨ ਵੀਰ ਮਨਦੀਪ ਸਿੰਘ ਜੀ। ਤੇ ਆਓ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੋ ਵੀ ਹੈ। ਹਾਂਜੀ ਸਰ।
ਅਸੀਂ ਸਰਦਾਰ ਮਨਦੀਪ ਸਿੰਘ ਦੇ ਖੇਤ ਦੇ ਵਿੱਚ ਆਏ ਸੀਗੇ ਤੇ ਖੇਤ 'ਚ ਦਿੱਕਤ ਇਹ ਸੀ ਵੀ ਕੁਝ ਬੂਟੇ ਆ ਬੌਣੇ ਰਹਿ ਗਏ, ਤੇ ਇਹ ਜਿਹੜੇ ਬੌਣੇ ਬੂਟੇ ਆ ਇਹਨਾਂ ਨੂੰ ਦੇਖ ਕੇ ਕਿਸਾਨ ਚਿੰਤਤ ਸੀਗਾ। ਖੇਤ ਦੇ ਵਿੱਚ ਆ ਕੇ ਅਸੀਂ ਦੇਖਿਆ, ਖੇਤ ਸਾਨੂੰ ਦੋ ਤਿੰਨ ਤਰ੍ਹਾਂ ਦੇ ਬੂਟੇ ਮਿਲੇ ਆ। ਕੁਝ ਜਗ੍ਹਾ ਤੇ ਤਾਂ ਬੂਟੇ ਇਸ ਤਰ੍ਹਾਂ ਦੇ ਸੀਗੇ ਕਿ ਜਿਹੜੇ ਉੱਪਰੋਂ ਚੂਹੇ ਨੇ ਖਾਧੇ ਸੀਗੇ ਤੇ ਦੁਬਾਰਾ ਫੁੱਟੇ ਸੀਗੇ, ਉਹਨਾਂ ਦਾ ਕੱਦ ਵੀ ਛੋਟਾ ਰਹਿ ਗਿਆ ਸੀਗਾ, ਪਰੰਤੂ ਉਹਦੀਆਂ ਜੜ੍ਹਾਂ ਦਾ ਚਿੱਟੀਆਂ ਜੜ੍ਹਾਂ ਕਾਫੀ ਸੀਗੀਆਂ, ਪੱਟਣਾ ਔਖਾ ਸੀਗਾ। ਇਸ ਤੋਂ ਬਿਨਾਂ ਕੁਝ ਬੂਟੇ ਇਹੋ ਜਿਹੇ ਮਿਲੇ ਆ ਜਿਹਨੂੰ ਆਪਾਂ ਪੱਤੇ ਉਹਨਾਂ ਦੇ ਤਕਾਉਂਦੇ ਆ, ਜੇ ਅਸੀਂ ਉਹਨੂੰ ਪੱਟਦੇ ਆ ਤੇ ਆਰਾਮ ਦੇ ਨਾਲ ਜ਼ਮੀਨ ਚੋਂ ਬਾਹਰ ਆ ਜਾਂਦਾ ਤੇ ਜੜ ਜਮਾਂ ਕਾਲੀ ਹੈ। ਤਾਂ ਇਹ ਜਿਹੜੇ ਪੱਤੇ ਬੂਟੇ ਆ ਹੋ ਸਕਦਾ ਕਿ ਵਾਇਰਸ ਵਾਲੇ ਹੋਣ। ਤਾਂ ਉੱਥੇ ਜਿਹੜਾ ਹੈਗਾ ਕਿਸਾਨ ਵੀਰ ਨੇ ਸਲਾਹ ਦਿੱਤੀ ਗਈ ਹੈ ਕਿ ਵੀ ਇਹ ਬੂਟੇ ਜਿਹੜੇ ਹੈਗੇ ਆ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਜਾ ਕੇ ਇਹਨਾਂ ਦਾ ਸੈਂਪਲ ਦਿਓ ਤੇ ਇਹਨਾਂ ਨੂੰ ਚੈੱਕ ਕਰਵਾਓ। ਜੇਕਰ ਇਹ ਬੂਟੇ ਵਾਇਰਸ ਵਾਲੇ ਹੋਏ ਤਾਂ ਉੱਥੋਂ ਫਾਈਨਲ ਹੋ ਜਾਏਗਾ, ਤੇ ਜੇਕਰ ਇਹ ਲੱਛਣ ਕਨਫਰਮ ਹੁੰਦੇ ਆ ਤਾਂ ਕਿਸਾਨ ਨੂੰ ਇਹ ਦੱਸਿਆ ਗਿਆ ਕਿ ਇਹਨਾਂ ਬੂਟਿਆਂ ਨੂੰ ਪੱਟ ਕੇ ਜਿਹੜਾ ਹੈਗਾ ਨੱਪ ਦਿੱਤਾ ਜਾਵੇ ਤਾਂ ਕਿ ਇਹ ਜਿਹੜਾ ਹੈਗਾ ਅੱਗੇ ਨਾ ਵਧੇ। ਅੱਛਾ, ਜੇਕਰ ਵਾਇਰਸ ਕਨਫਰਮ ਹੁੰਦਾ ਕੱਲ੍ਹ ਨੂੰ, ਤਾਂ ਵਾਇਰਸ ਨੂੰ ਰੋਕਣ ਵਾਸਤੇ ਕੋਈ ਵੀ ਦਵਾਈ ਜਿਹੜੀ ਹੈਗੀ ਸਾਡੇ ਕੋਲ ਨਹੀਂ ਹੈਗੀ। ਇਹਨੂੰ ਜਿਹੜਾ ਹੈਗਾ ਚਿੱਟਾ ਤੇਲਾ ਜਾਂ ਚਿੱਟੀ ਪਿੱਠ ਵਾਲਾ ਟਿੱਡਾ ਉਹ ਇਹਨੂੰ ਫੈਲਾਉਂਦਾ ਅੱਗੇ। ਤਾਂ ਇਹਦੇ ਲਈ ਕਿਸਾਨ ਵੀਰ ਨੂੰ ਸਲਾਹ ਦਿੱਤੀ ਕਿ ਜੇਕਰ ਖੇਤ ਦੇ ਵਿੱਚ ਚਿੱਟਾ ਤੇਲਾ ਹੈ, ਜੋ ਕਿ ਦੇਖਿਆ ਕਿ ਸਾਨੂੰ ਮਿਲਿਆ ਖੇਤ ਦੇ ਵਿੱਚ, ਤਾਂ ਉਹਦੇ ਲਈ ਜਿਹੜੀਆਂ ਤੇਲੇ ਵਾਲੀਆਂ ਸਪਰੇਆਂ ਹੈਗੀਆਂ ਉਹਨਾਂ ਵਿੱਚੋਂ ਕੋਈ ਇੱਕ ਸਪਰੇਅ ਜਿਹੜੀ ਉਹ ਕਿਸਾਨ ਵੀਰ ਕਰ ਸਕਦੇ ਹੈ, ਜਿਹਦੇ ਨਾਲ ਜਿਹੜਾ ਹੈਗਾ ਉਹ ਚਿੱਟੇ ਤੇਲੇ ਦਾ ਜਿਹੜਾ ਹੈਗਾ ਹਮਲਾ ਨਾ ਹੋਵੇ ਤੇ ਬਿਮਾਰੀ ਅੱਗੇ ਨਾ ਵਧੇ। ਬਾਕੀ ਜੋ ਵੀ ਯੂਨੀਵਰਸਿਟੀ ਦੀਆਂ ਗਾਈਡਲਾਈਨਸ ਆ ਰਹੀਆਂ, ਜੋ ਵੀ ਜਿਹੜੀ ਉੱਥੋਂ ਸਿਫਾਰਸ਼ ਆ ਰਹੀ ਹੈ, ਉਹ ਕਿਸਾਨ ਨੂੰ ਕਿਹਾ ਗਿਆ ਫੋਲੋ ਕੀਤਾ ਜਾਵੇ। ਤੇ ਵੱਡੀ ਗੱਲ ਹੈਗੀ ਆ ਕਿ ਜਿਹੜਾ ਤੇਲਾ ਹੈਗਾ ਇਹ ਜ਼ਿਆਦਾ ਯੂਰੀਆ ਦੇ ਨਾਲ ਫੈਲਦਾ ਹੈ, ਇਹ ਖੇਤ 'ਚ ਪਾਣੀ ਬਾਹਲਾ ਭਰ ਕੇ ਲਾਉਣ ਵਾਸਤੇ ਕਰਕੇ ਫੈਲਦਾ ਹੈ, ਕਿਉਂਕਿ ਕਿਸਾਨ ਪਹਿਲਾਂ ਤੋਂ ਹੀ ਸਮਝਦਾਰ ਨੇ, ਸਿਆਣੇ ਕਿਸਾਨ ਨੇ, ਖੇਤ ਨੂੰ ਪਾਣੀ ਹਵਾ ਲਵਾ ਕੇ ਲਾ ਰਹੇ ਹੈ ਤੇ ਜਿਹਦੇ ਕਰਕੇ ਬੂਟੇ ਦੇ ਮੁੱਢ ਜਿਹੜੇ ਹੈਗੇ ਸਹੀ ਹੈ ਤੇ ਕੋਈ ਇਹੋ ਜਿਹੀ ਦਿੱਕਤ ਨਹੀਂ ਹੈਗੀ। ਧੰਨਵਾਦ, ਮਿਹਰਬਾਨੀ। ਪਿਛਲੇ ਦੋ ਦਿਨ ਦੇ ਵਿੱਚ ਲਗਭਗ ਦਸ ਪਿੰਡਾਂ ਦੇ ਵਿੱਚ ਵੱਖ-ਵੱਖ ਕਿਸਾਨਾਂ ਦੇ ਖੇਤਾਂ ਜਾ ਕੇ ਦੇਖਿਆ, ਤਾਂ ਜੋ ਮੇਰੀ ਫੀਡਬੈਕ ਹੈ ਉਸ ਆਧਾਰ 'ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ। ਪਹਿਲੀ ਗੱਲ ਤਾਂ ਇਹ ਹੈ ਕਿ ਖੇਤ ਦੇ ਵਿੱਚ ਜਿਹੜਾ ਪਾਣੀ ਲਾ ਰਹੇ ਹੋ, ਪਾਣੀ ਹਵਾ ਲਵਾ ਕੇ ਲਾਓ। ਪਾਣੀ ਲਾਤਾ, ਇੱਕ ਦੋ ਦਿਨ ਖੜ੍ਹਾ ਰਿਹਾ, ਪਾਣੀ ਜੀਰ ਗਿਆ, ਫਿਰ ਚੌਵੀ ਤੋਂ ਛੱਤੀ ਘੰਟੇ ਬਾਅਦ ਦੁਬਾਰਾ ਪਾਣੀ ਤੁਸੀਂ ਲਾ ਸਕਦੇ ਹੋ। ਜੇਕਰ ਪਾਣੀ ਭਰ ਕੇ ਰੱਖੋਗੇ, ਤੇਲਾ ਵਧੇਗਾ, ਚਿੱਟੀ ਪੇਠਾ ਟਿੱਡਾ ਵਧੇਗਾ, ਜਿਹਦੇ ਕਰਕੇ ਹਮਲਾ ਵਧੇਗਾ। ਯੂਰੀਆ ਖੇਤ ਦੇ ਵਿੱਚ ਹਿਸਾਬ ਨਾਲ ਰੱਖੋ। ਅਤੇ ਜਿਹੜੇ ਕੋਈ ਇਸ ਤਰ੍ਹਾਂ ਦੇ ਮਧਰੇ ਬੂਟੇ ਹੈਗੇ ਨੇ, ਇਹਨਾਂ ਬੂਟਿਆਂ ਦੇ ਜੇਕਰ ਰੰਗ ਗੂੜਾ ਹਰਾ ਹੋ ਗਿਆ ਹੈ, ਪੱਤੇ ਤਿਕੋਣੇ ਹੋ ਗਏ, ਪੱਤੇ ਸਿੱਧੇ ਖੜ੍ਹੇ ਹੈ, ਜੜ੍ਹਾਂ ਕਾਲੀਆਂ ਹੋ ਗਈਆਂ, ਬੂਟਾ ਆਰਾਮ ਨਾਲ ਪੱਟਿਆ ਜਾ ਰਿਹਾ ਹੈ, ਤਾਂ ਉਹੋ ਜਿਹੇ ਬੂਟਿਆਂ ਦੇ ਜਿਹੜੇ ਸੈਂਪਲ ਹੈ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਤੋਂ ਚੈੱਕ ਕਰਵਾਓ। ਬਿਮਾਰੀ ਹੈ ਤਾਂ ਉਹਨਾਂ ਬੂਟਿਆਂ ਨੂੰ ਪੱਟ ਕੇ ਜ਼ਮੀਨ 'ਚ ਨੱਪ ਦਿਓ। ਤੇਲੇ ਦਾ ਸਪਰੇਅ ਜ਼ਰੂਰ ਕਰੋ ਜੇ ਤੇਲਾ ਹੈ ਤਾਂ। ਬਾਕੀ ਜਿਹੜਾ ਹੈਗਾ ਵਾਇਰਸ ਦਾ ਕੋਈ ਹੱਲ ਨਹੀਂ ਹੁੰਦਾ, ਵਾਇਰਸ ਵਾਲਾ ਬੂਟਾ ਪੱਟਣਾ ਹੀ ਪੈਂਦਾ ਹੈ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਘਬਰਾ ਕੇ ਕੁਛ ਨਹੀਂ ਹੋਣਾ, ਠੀਕ ਹੈ। ਹੁਣ ਆਹ ਦੇਖੋ, ਆਹ ਜਿਹੜਾ ਬੂਟਾ ਮੇਰੇ ਹੱਥ 'ਚ ਹੈ, ਇਹ ਲੱਗੇ ਡੂੰਘਾ ਹੈ। ਹੁਣ ਕਿਸਾਨ ਇਸ ਨੂੰ ਵੀ ਬੌਣਾ ਬੂਟਾ ਸਮਝੇ, ਲੇਕਿਨ ਇਹ ਬੌਣਾ ਬੂਟਾ ਨਹੀਂ ਹੈ, ਇਹ ਡੂੰਘਾ ਲੱਗਿਆ ਸੀਗਾ। ਤਾਂ ਥੋੜ੍ਹਾ ਜਿਹਾ ਜੇਕਰ ਕਿਤੇ ਬੂਟਾ ਡੂੰਘਾ ਲੱਗਿਆ, ਕਿਤੇ ਜਿੰਕ ਦੀ ਘਾਟ ਹੈ, ਉਹਦੇ ਵਿੱਚ ਵੀ ਕਨਫਿਊਜ਼ ਨਾ ਹੋਵੋ। ਅਤੇ ਵੱਡੀ ਗੱਲ, ਕੋਈ ਵੀ ਦਵਾਈ ਵਾਇਰਸ ਨੂੰ ਨਹੀਂ ਮਾਰੇਗੀ। ਜਿੰਨੇ ਲੋਕ ਪੰਜਾਬ 'ਚ ਰੌਲਾ ਪਾ ਰਹੇ ਕਿ ਆਹ ਦਵਾਈ ਪਾ ਕੇ ਵਾਇਰਸ ਦਾ ਹੱਲ ਹੋ ਜੂ, ਆਹ ਹੋ ਜੂ, ਉਹ ਗਲਤ ਹੈ। ਉਹ ਕੰਮ ਨਾ ਕਰੋ। ਕਿ ਧਿਆਨ ਨਾਲ ਦੇਖੋ, ਖੇਤ ਦੇ ਵਿੱਚ ਜੇ ਬੂਟਾ ਹੈ, ਮਾਹਰਾਂ ਦੀ ਰਾਏ ਲਓ, ਰਾਏ ਦੇ ਅਨੁਸਾਰ ਕੰਮ ਕਰੋ। ਬਸ ਇਹੀ ਕਹਿਣਾ ਚਾਹਾਂਗਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।